Sarbjit sangrurvi ਦੀ ਮਿੰਨੀ ਕਹਾਣੀ ਨਾਨੀ ਚੇਤੇ ਆਊ। ਗਰਮੀ 'ਚ ਬਿਜਲੀ ਦੇ ਕੱਟਾਂ ਨੇ ਵੱਟ ਕੱਢ ਰੱਖੇ ਸਨ ਤੇ ਮੱਛਰਾਂ ਨੇ ਮਾਰੂ ਰਾਗ ਲਾ ਲਾ ਜਗਰਾਤਾ ਕੱਟਣ ਲਈ ਮਜਬੂਰ ਕਰ ਦਿੱਤਾ। ਜਦੋਂ ਵੀ ਅੱਖ ਲੱਗਣ ਲੱਗਦੀ ਤਾਂ ਮੱਛਰ ਟੀਕਾ ਲਾ ਕੇ ਤੜਫਣ ਲਾ ਦਿੰਦੇ। ਜੋਤੀ ਵੀ ਘਰ ਵਾਲੇ ਦੀ ਸਤਾਈ ਹੋਈ ਸੀ। ਉਸ ਕਈ ਵਾਰ ਕੁਲਵਿੰਦਰ ਨੂੰ ਕਿਹਾ ਕਿ ਐਤਕੀਂ ਤਾਂ ਇਨਵਰਟਰ ਲੈ ਲਓ, ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਹੈ। ਪੱਖੀ ਝੱਲਦਿਆਂ ਬਾਹਾਂ ਦੀ ਬੱਸ ਹੋ ਜਾਂਦੀ ਹੈ। ਬੱਚੇ ਰਾਤੀਂ ਜਾਗਦੇ ਨੇ ਤੇ ਦਿਨੇ ਸਕੂਲੇ ਸੌਂ ਜਾਂਦੇ ਨੇ। ਟੀਚਰਾਂ ਦਾ ਕਾਪੀ 'ਤੇ ਨੋਟ ਆਉਂਦਾ ਕਿ ਬੱਚਿਆਂ ਦਾ ਧਿਆਨ ਰੱਖੋ। ਪਰ ਕੁਲਵਿੰਦਰ ਵੀ ਢੀਠਾਂ ਦਾ ਸਰਦਾਰ ਸੀ।